ਉਮਰ ਤੋਂ ਪਹਿਲੇ ਵਾਲ ਸਫੇਦ ਹੋ ਜਾਣਾ, ਉਮਰ ਤੋਂ ਪਹਿਲੇ ਬੁਢਾਪਾ ਚ ਲੱਗਣ ਲੱਗ ਜਾਣਾ। ਫਿਰ ਉਹ ਉਸ ਚੀਜ਼ ਨੂੰ ਮੈਨੇਜ ਕਰਨ ਵਾਸਤੇ ਕਿਤੇ ਨਾ ਕਿਤੇ ਨਸ਼ੇ ਵਾਲੇ ਪਾਸੇ ਤੁਰ ਜਾਂਦੇ ਆ ਫਿਰ, ਕਿਉਂਕਿ ਸਵੇਰੇ ਨੀਂਦ ਨਹੀਂ ਆਉਂਦੀ, ਸੂਰਜ ਉਗਿਆ ਹੁੰਦਾ। ਕਲੋਕ ਹੈ ਕਹਿੰਦੀ ਹੈ ਤੁਹਾਡਾ ਐਡਰੀਨਲਿਨ ਸਕਰੀਟ ਹੋ ਰਿਹਾ, ਉਹ ਹਾਰਮੋਨ ਸਕਰੀਟ ਹੋ ਰਹੇ ਜਿਹੜੇ ਕਹਿੰਦੇ ਆ ਕਿ ਸਵੇਰੇ ਕੰਮ ਕਰੋ। ਤੁਸੀਂ ਉਸ ਟਾਈਮ ਸੋ ਰਹੇ ਹੋ। ਮੇਰੀ ਗੱਲ ਸੱਚ ਮੰਨਿਓ, ਅਗਰ ਤੁਹਾਡੇ ਪਰਿਵਾਰ ਵਿੱਚ ਕੋਈ ਹੈ ਨਾਈਟ ਸ਼ਿਫਟ ਕਰਦਾ ਹੈ, ਉਹਨੂੰ ਪੁੱਛੋ ਉਹਨਾਂ ਦੇ ਕਮਰੇ ਦੀ ਕੀ ਹਾਲਤ ਹੈ। ਉਹਨਾਂ ਨੇ ਕਮਰੇ ਦੇ ਅੰਦਰ ਕਾਲੇ ਪਰਦੇ ਲਾਏ ਹੋਏ ਹੈ, ਕਾਲੇ ਵਾਲਪੇਪਰ ਲਾਏ ਹੋਏ ਹੈ, ਦੀਵਾਰ ਦੇ ਉੱਤੇ ਨਕਲੀ ਚਾਂਦ ਸਿਤਾਰੇ, ਉਹ ਜਿਹੜੇ ਚਮਚਮ ਕਰਦੇ ਆ, ਉਹ ਦੀਵਾਰਾਂ ਤੇ ਲਾਏ ਹੋਏ ਹੈ।
ਪਰਦੇ ਲਾਏ
ਉਹ ਆਪਣੇ ਸਰੀਰ ਨੂੰ ਧੋਖਾ ਦੇਣ ਦੀ ਕੋਸ਼ਿਸ਼ ਕਰਦੇ ਹੈ ਕਿ ਰਾਤ ਹੈ। ਉਹਨਾਂ ਦੇ ਸ਼ੀਸ਼ੇ ਜਿਹੜੇ ਹੈ ਉਹ ਸਾਊਂਡ ਪ੍ਰੂਫ ਹੈ, ਕਿਉਂਕਿ ਰਾਤ ਨੂੰ ਦੇਖੋ ਕਿੰਨੀ ਪੀਸ ਹੁੰਦੀ ਹੈ, ਦਿਨੇ ਇੱਕ ਅਲੱਗ ਡਿਸਟਰਬੈਂਸ ਹੈ ਹਵਾ 'ਚ। ਉਹਨਾਂ ਨੇ ਪੀਸਫੁਲ ਕਰਨ ਵਾਸਤੇ ਸ਼ੀਸ਼ੇ ਵੀ ਉਹ ਲਾਏ ਹੋਏ ਹੈ। ਕਮਰਾ ਬਿਲਕੁਲ ਜੈਡ ਬਲੈਕ ਜਿਹਨੂੰ ਕਹਿੰਦੇ ਆ, ਕਾਲਾ ਕੀਤਾ ਹੋਇਆ ਹੈ, ਉੱਤੇ ਸਿਤਾਰੇ ਨਕਲੀ ਟਿਮਟਿਮਾ ਰਹੇ। ਉਹ ਧੋਖਾ ਆਪਣੇ ਆਪ ਨੂੰ, ਜਿਹੜਾ ਬੰਦਾ ਆਪਣੇ ਆਪ ਨੂੰ ਧੋਖਾ ਦੇਣ ਲੱਗ ਗਿਆ, ਉਹਦੀ ਸਿਹਤ ਦਾ ਕੀ ਹੋਏਗਾ, ਤੁਸੀਂ ਆਪ ਸੋਚੋ।